ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਛ ਦੇਸ਼ ਦਾ ਦੌਰਾ। ਦਵਾਰਕਾ ਨਗਰੀ ਤੋਂ ਗੁਰੂ ਜੀ ਬੰਦਰਗਾਹ ਉਥਲਾ ਪੁੱਜ ਗਏ। ਉਥਲਾ ਤੋਂ ਸਮੁੰਦਰ ਪਾਰ ਕਰਕੇ ਕੱਛ ਪ੍ਰਦੇਸ਼ ਵਿੱਚ ਪਹੁੰਚ ਗਏ। ਪਹਿਲਾਂ ਸ਼ਹਿਰ ਮਾਂਡਵੀ ਆਇਆ। ਮਾਂਡਵੀ ਕੱਛ ਖਾੜੀ ਦੇ ਕਿਨਾਰੇ ਪੁਰਾਤਨ ਮਛਲੀਆਂ ਦੀ ਬੰਦਰਗਾਹ ਹੈ। ਮਾਂਡਵੀ ਵਿੱਚ ਲੋਕਾਂ ਨੂੰ ਸੱਤ ਧਰਮ ਦਾ ਉਪਦੇਸ਼ ਕਰਕੇ ਗੁਰੂ ਜੀ ਸੁੰਦਰਾ ਸ਼ਹਿਰ ਵੱਲ ਚੱਲੇ। ਮਾਂਡਵੀ ਤੋਂ ਮੁੰਦਰਾ ਤੱਕ ਰਸਤਾ ਬਹੁਤ ਭਿਆਨਕ ਸੀ। ਜੰਗਲ, ਟਿੱਬੇ, ਖੁਸ਼ਕ ਪੱਥਰ ਅਤੇ ਹੋਰ ਕਈ ਤਰ੍ਹਾਂ ਦੀਆਂ ਰੁਕਾਵਟਾਂ ਸਨ, ਜਿਨ੍ਹਾਂ ਨੂੰ ਮਨੁੱਖ ਵਾਸਤੇ ਲੰਘਣਾ ਔਖਾ ਸੀ। ਮਰਦਾਨਾ ਇਸ ਦੇਸ਼ ਦੀ ਹਾਲਤ ਦੇਖ ਕੇ ਘਬਰਾਇਆ। ਰਾਹ ਵਿੱਚ ਇੱਕ ਪਿੰਡ ਆਇਆ। ਉਹ ਪਿੰਡ ਸਮੁੰਦਰ ਦੇ ਕਿਨਾਰੇ ਸੀ। ਗੁਰੂ ਜੀ ਰਾਤ ਨੂੰ ਪਿੰਡ ਵਿੱਚ ਜਾ ਬਿਰਾਜੇ। ਰਾਤ ਲੰਘੀ ਜਾਂ ਸਵੇਰ ਹੋਇਆ ਤਾਂ ਸਾਰੇ ਪਿੰਡ ਵਿੱਚ ਸ਼ੋਰ ਮੱਚ ਗਿਆ। ਰੌਲੇ ਨੂੰ ਸੁਣ ਕੇ ਭਾਈ ਮਰਦਾਨਾ ਜੀ ਨੇ ਇੱਕ ਪੁਰਸ਼ ਨੂੰ ਪੁੱਛਿਆ, ਕਿਉਂ ਪੁਰਸ਼ਾ, ਕੀ ਮਾਮਲਾ ਹੈ? ਇਹ ਰੌਲਾ ਕਿਸ ਗੱਲ ਦਾ ਹੈ? ਲੋਕ ਇੱਧਰ ਉੱਧਰ ਕਿਉਂ ਨੱਠੇ ਫਿਰਦੇ ਹਨ? ਘਰਾਂ ਵਿੱਚੋਂ ਸਮਾਨ ਬਾਹਰ ਕੱਢਿਆ ਜਾ ਰਿਹਾ ਹੈ। ਪਿੰਡ ਦੇ ਵਸਨੀਕ ਨੇ ਭਾਈ ਮਰਦਾਨੇ ਜੀ ਨੂੰ ਉੱਤਰ ਦਿੱਤਾ, ਸ਼ਾਇਦ ਤੁਸੀਂ ਪਰਦੇਸੀ ਜੇ, ਕਿਤੇ ਦੂਰ ਦੇਸ਼ ਤੋਂ ਆਏ ਜੇ। ਤੁਸਾਂ ਨੂੰ ਨਹੀਂ ਪਤਾ, ਕਈ ਸੌ ਸਾਲ ਹੋਏ ਨੇ ਕਿਸੇ ਮਹਾਤਮਾ ਨੇ ਕ੍ਰੋਧਵਾਨ ਹੋ ਕੇ ਸ਼ਰਾਪ ਦਿੱਤਾ ਸੀ ਕਿ ਕੁਝ ਸਾਲ ਪਿੱਛੇ ਸਮੁੰਦਰ ਇਸ ਨੂੰ ਰੋੜ੍ਹ ਦਿਆ ਕਰੇਗਾ। ਅੱਗੇ ਛੇ ਵਾਰ ਨਗਰ ਰੁੜ੍ਹ ਚੁੱਕਾ ਹੈ। ਸਮੁੰਦਰ ਦੇ ਰੁੜ੍ਹਨ ਦਾ ਮਸਾ ਅੱਜ ਰਾਤ ਨੂੰ ਹੈ। ਸੂਰਜ ਡੁੱਬਣ ਦੇ ਪਹਿਲਾਂ ਅਸਾਂ ਪਿੰਡ ਛੱਡ ਦੇਣਾ ਹੈ। ਜੋ ਨਾ ਛੱਡੇਗਾ ਉਹ ਮਰ ਜਾਵੇਗਾ। ਲੋਕ ਸਾਰੇ ਸਮਾਨ ਸੰਭਾਲ ਰਹੇ ਹਨ, ਤੁਸੀਂ ਵੀ ਢਿੱਲ ਨਾ ਕਰੋ। ਇਹ ਆਖ ਕੇ ਉਹ ਪੁਰਸ਼ ਆਪਣੇ ਰਾਹ ਪਿਆ। ਭਾਈ ਮਰਦਾਨਾ ਜੀ ਘਬਰਾ ਗਏ। ਉਸ ਨੂੰ ਘਰੋਂ ਆਇਆਂ ਬਹੁਤ ਚਿਰ ਹੋ ਗਿਆ ਸੀ। ਜੀਵਨ ਨੂੰ ਸੰਭਾਲ ਸੰਭਾਲ ਕੇ ਰੱਖਦੇ ਸੀ। ਉਹ ਨਹੀਂ ਸੀ ਚਾਹੁੰਦੇ ਕਿ ਉਹ ਮਰ ਜਾਵੇ। ਇਸ ਵਾਸਤੇ ਦੌੜ ਕੇ ਗੁਰੂ ਜੀ ਦੇ ਕੋਲ ਪਹੁੰਚੇ। ਉਹਨਾਂ ਨੇ ਘਬਰਾ ਕੇ ਸਾਹ ਵੀ ਨਹੀਂ ਸੀ ਰਲਦਾ। ਉਹਨਾਂ ਨੇ ਗੁਰੂ ਜੀ ਮਹਾਰਾਜ ਨੂੰ ਆਖਿਆ, ਮਹਾਰਾਜ ਛੇਤੀ ਕਰੋ, ਨਗਰ ਨੂੰ ਛੱਡ ਦਿਓ, ਸਮੁੰਦਰ ਨੂੰ ਰੋੜ੍ਹਨ ਵਾਲਾ ਹੈ। ਦਿਓ ਵਾਂਗ ਮੂੰਹ ਅੱਡੀ ਤੇ ਠਾਠਾਂ ਮਾਰਦਾ ਹੋਇਆ ਸਮੁੰਦਰ ਆ ਰਿਹਾ ਹੈ। ਸਾਰੇ ਪਿੰਡ ਵਾਸੀ ਜਾ ਰਹੇ ਹਨ, ਚਲੋ ਆਪਾਂ ਵੀ ਚੱਲੀਏ।
ਭਾਈ ਮਰਦਾਨੇ ਜੀ ਦੀ ਘਬਰਾਹਟ ਵੱਲ ਦੇਖ ਕੇ ਤੇ ਉਹਦਾ ਬਿਆਨ ਸੁਣ ਕੇ ਸੱਚੇ ਸਤਿਗੁਰੂ ਜੀ ਮੁਸਕਰਾਏ। ਉਹਨਾਂ ਨੇ ਬਚਨ ਕੀਤਾ, ਮਰਦਾਨਿਆ, ਘਾਬਰੀਦਾ ਨਹੀਂ, ਕਰਤਾਰ ਦੇ ਰੰਗ ਦੇਖੀਦੇ ਹਨ। ਉਹ ਦਾਤਾ ਚੋਜ ਕਰਦਾ ਹੈ, ਮਨੁੱਖ ਨੂੰ ਪਰਖਦਾ ਹੈ, ਮਨੁੱਖ ਦੇ ਵਿੱਚੋਂ ਕਮਜ਼ੋਰੀਆਂ ਨੂੰ ਦੂਰ ਕਰਦਾ ਹੈ। ਮੇਰਾ ਮਾਲਕ ਡਾਢਾ ਰੰਗੀਲਾ ਹੈ। ਜਿਉ ਤੂੰ ਰਾਖੇ ਤਿਉ ਰਹਾ ਹਰਿ ਨਾਮ ਆਧਾਰਾ, ਅੰਤ ਸਖਾਈ ਪਾਇਆ ਜਨ ਮੁਕਤ ਦੁਆਰਾ। ਡਰ ਨਾ, ਪਿੰਡ ਵਾਸੀਆਂ ਨੂੰ ਵੀ ਰੋਕ, ਅੱਜ ਸਮੁੰਦਰ ਨਹੀਂ ਰੋੜ੍ਹੇਗਾ। ਇੰਨੇ ਨੂੰ ਪਿੰਡ ਵਾਲੇ ਆ ਗਏ। ਉਹਨਾਂ ਨੇ ਹੱਥ ਜੋੜ ਕੇ ਪ੍ਰਾਰਥਨਾ ਕੀਤੀ। ਨਗਰ ਦਾ ਮੁਖੀ ਪਿੰਡ ਦੀ ਜ਼ਬਾਨ ਬਣ ਕੇ ਬੋਲਿਆ, ਮਹਾਰਾਜ, ਆਪ ਸੰਤ ਸਾਧੂ ਪ੍ਰਤੀਤ ਹੁੰਦੇ ਜੇ, ਸਾਡੇ ਨਾਲ ਨਗਰ ਨੂੰ ਛੱਡ ਦਿਓ। ਅਸੀਂ ਆਪ ਦੀ ਸੇਵਾ ਕਰਾਂਗੇ। ਅੱਗੇ ਕਿਸੇ ਮਹਾਂਪੁਰਸ਼ ਦੀ ਸੇਵਾ ਨਾ ਕਰਨ ਦਾ ਫਲ ਇਹ ਉਜਾੜਾ ਮਿਲਿਆ। ਦਇਆ ਕਰੋ, ਉੱਠੋ, ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਦਸ ਕੋਹ ਪੰਧ ਜਾਣਾ ਹੈ। ਦਸ ਕੋਹ ਤੋਂ ਉਰੇ ਜੋ ਮਨੁੱਖ ਰਹੇਗਾ ਸੋ ਮਾਰਿਆ ਜਾਵੇਗਾ। ਕਈ ਪਰਦੇਸੀ ਧੋਖਾ ਖਾ ਜਾਂਦੇ ਹਨ ਦਾਤਾ, ਅਸਾਂ ਦੀ ਪ੍ਰਾਰਥਨਾ ਹੈ। ਗੁਰੂ ਜੀ ਨੇ ਬਚਨ ਕੀਤਾ, ਨਹੀਂ ਪੁਰਸ਼ਾ, ਤੁਸਾਂ ਨੂੰ ਨੱਸਣ ਦੀ ਲੋੜ ਨਹੀਂ। ਇਸ ਵਾਰ ਸਮੁੰਦਰ ਨਹੀਂ ਰੋੜ੍ਹੇਗਾ, ਡਰੋ ਮਤ। ਸਮੁੰਦਰ ਤੁਸਾਂ ਲੋਕਾਂ ਉੱਤੇ ਦਇਆ ਕਰੇਗਾ। ਸਤਿਨਾਮ ਸਤ ਕਰਤਾਰ ਦਾ ਜਾਪ ਕਰੋ। ਕਰਤਾਰ ਦਾ ਸਿਮਰਨ ਸਮੁੰਦਰ ਨੂੰ ਰੋਕੇਗਾ। ਪਿੰਡ ਵਾਲੇ ਨਾ ਰੁਕੇ, ਕਿਉਂਕਿ ਉਹਨਾਂ ਨੂੰ ਬਹੁਤ ਡਰ ਲੱਗਦਾ ਸੀ। ਅੱਗੇ ਉਹ ਕਈ ਵਾਰ ਰੁੜ੍ਹ ਚੁੱਕੇ ਸਨ। ਸਾਰੇ ਪੁਰਸ਼ ਪਿੰਡ ਖਾਲੀ ਕਰਕੇ ਤੁਰ ਗਏ, ਸਾਰਾ ਸਾਮਾਨ ਵੀ ਨਾਲ ਲੈ ਗਏ। ਪਰ ਗੁਰੂ ਜੀ ਜਿਸ ਥਾਂ ਬਿਰਾਜੇ ਸੀ ਉਸੇ ਥਾਂ ਬਿਰਾਜੇ ਰਹੇ। ਸੂਰਜ ਡੁੱਬਣ ਲੱਗਾ। ਸੂਰਜ ਦੀ ਲਾਲੀ ਨੂੰ ਦੇਖ ਕੇ ਗੁਰੂ ਜੀ ਨਗਰ ਦੇ ਉਸ ਪਾਸੇ ਹੋ ਗਏ ਜਿੱਦੇ ਜਿੱਧਰ ਸਮੁੰਦਰ ਸੀ। ਭਾਈ ਮਰਦਾਨਾ ਜੀ ਰਬਾਬ ਵਜਾਉਣ ਲੱਗੇ ਤੇ ਗੁਰੂ ਜੀ ਗੀਤ ਗੋਬਿੰਦ ਗਾਉਣ ਲੱਗੇ। ਪਰਮਾਤਮਾ ਦੀ ਉਸਤਤ ਕਰਦੇ ਹੋਏ ਕਹਿਣ ਲੱਗੇ, ਭਲਾ ਇਹ ਕੀ ਭੇਦ ਹੈ ਦਾਤਾ, ਸਮੁੰਦਰ ਦੇ ਰੂਪ ਵਿੱਚ ਐਨੇ ਜੀਵਾਂ ਨੂੰ ਤੰਗ ਕਰਦਾ ਹੈ। ਇਹਨਾਂ ਕੋਲੋਂ ਕੀ ਗੁਨਾਹ ਹੋਇਆ ਹੈ? ਦਇਆ ਕਰਨਾ ਆਪ ਦਾ ਧਰਮ ਹੈ। ਮਨੁੱਖ ਕਮਜ਼ੋਰ ਹੈ, ਉਸ ਕੋਲੋਂ ਭੁੱਲਾਂ ਹੁੰਦੀਆਂ ਨੇ, ਉਸ ਦੀਆਂ ਨਾ ਚਿਤਰਾ ਕੇ ਦਇਆ ਕਰਨੀ ਯੋਗ ਹੈ। ਸੂਰਜ ਡੁੱਬਣ ਦੇ ਪਿੱਛੋਂ ਅਤੇ ਚੰਦ ਚੜ੍ਹਨ ਦੇ ਨਾਲ ਸੱਚਮੁੱਚ ਸਮੁੰਦਰ ਠਾਠਾਂ ਮਾਰਦਾ ਬੱਦਲ ਵਾਂਗ ਗਰਜਦਾ, ਕਈ ਕਈ ਫੁੱਟ ਉੱਚੀਆਂ ਛੱਲਾਂ ਰੂਪ ਛਾਲਾਂ ਮਾਰਦਾ ਹੋਇਆ ਅੱਗੇ ਆਉਣ ਲੱਗਾ।
ਗੁਰੂ ਜੀ ਸਮੁੰਦਰ ਨੂੰ ਰੋਕਣ ਵਾਸਤੇ ਸਤਨਾਮ ਸਤਿ ਕਰਤਾਰ ਦੀ ਢਾਲ ਫੜ ਕੇ ਖਲੋ ਗਏ। ਭਾਈ ਮਰਦਾਨਾ ਜੀ ਡਰ ਗਏ, ਉਸ ਦੇ ਸਾਹਮਣੇ ਮੌਤ ਨੱਚਣ ਲੱਗੀ। ਉਹ ਗੁਰੂ ਨਾਨਕ ਦੇਵ ਜੀ ਨੂੰ ਆਖਣ ਲੱਗੇ, ਦਾਤਾ, ਸਮੁੰਦਰ ਨਾਲ ਮੁਕਾਬਲਾ ਨਹੀਂ ਹੋਣਾ, ਛੇਤੀ ਕਰੋ, ਪਿੱਛੇ ਹਟ ਜਾਵੋ, ਸਮੁੰਦਰ ਕਿਸੇ ਦਾ ਵੀ ਨਹੀਂ ਲਿਹਾਜ਼ ਕਰੇਗਾ, ਬਾਲ ਬੱਚੇ ਪਿੱਛੇ ਹਨ, ਮਾਂ ਬਾਪ ਉਡੀਕਦਾ ਹੋਵੇਗਾ, ਭੈਣ ਨਾਨਕੀ ਜੀ ਦਾ ਪਿਆਰ ਨਾ ਭੁੱਲੋ, ਛੇਤੀ ਪਿੱਛੇ ਹਟੋ, ਇੱਥੋਂ ਰੁੜ੍ਹ ਗਏ ਤਾਂ ਪਿਛਲਿਆਂ ਨੂੰ ਕਿਸੇ ਨੂੰ ਖਬਰ ਵੀ ਨਹੀਂ ਦੇਣੀ। ਗੁਰੂ ਜੀ ਨੇ ਘੂਰੀ ਵੱਟ ਕੇ ਭਾਈ ਮਰਦਾਨੇ ਜੀ ਵੱਲ ਦੇਖਿਆ ਤੇ ਆਖਿਆ, ਸਤ ਕਰਤਾਰ ਕਹੋ, ਰਬਾਬ ਵਜਾਈ ਜਾ, ਫਿਰ ਦੇਖ ਕਰਤਾਰ ਦੇ ਰੰਗ। ਇਹ ਆਖ ਕੇ ਗੁਰੂ ਜੀ ਨੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਤੋਂ ਸ਼ੁਰੂ ਕਰਕੇ ਸ਼੍ਰੀ ਜਪਜੀ ਸਾਹਿਬ ਦੀਆਂ ਪੌੜੀਆਂ ਦਾ ਪਾਠ ਸ਼ੁਰੂ ਕੀਤਾ। ਪਾਠ ਸ਼ੁਰੂ ਰਿਹਾ। ਸਮੁੰਦਰ ਅੱਗੇ ਵਧਦਾ ਆਇਆ। ਸਮੁੰਦਰ ਸੱਚਮੁੱਚ ਆਪਣਾ ਅਸਲ ਥਾਂ ਛੱਡ ਕੇ ਅੱਗੇ ਵਧਦਾ ਆਇਆ। ਉਹ ਦਰਖਤ, ਮਕਾਨ, ਟੋਏ, ਟਿੱਬੇ ਸਭ ਢਾਈ ਆਉਂਦਾ ਸੀ। ਮਾਰੋ ਮਾਰ ਕਰਦਾ ਹੋਇਆ ਸਾਗਰ ਜਦੋਂ ਗੁਰੂ ਜੀ ਦੇ ਚਰਨਾਂ ਕੋਲ ਆਇਆ, ਚਰਨਾਂ ਦੀ ਛੋਹ ਪ੍ਰਾਪਤ ਕੀਤੀ ਤਾਂ ਸ਼ਾਂਤ ਹੋ ਗਿਆ। ਉਹਦਾ ਉਛਲਣਾ ਰਹਿ ਗਿਆ, ਉਹਦੀ ਤੇਜ਼ੀ ਰੁਕ ਗਈ, ਗਰਜ ਮੱਠੀ ਹੋ ਗਈ, ਸ਼ਾਂਤ ਚਿੱਤ ਹੋ ਕੇ ਖਲੋ ਗਿਆ। ਗੁਰੂ ਜੀ ਦੇ ਚਰਨ ਪਾਣੀ ਵਿੱਚ ਸਨ, ਗਿੱਟਿਆਂ ਤੋਂ ਉੱਪਰ ਪਾਣੀ ਨਹੀਂ ਸੀ। ਗੁਰੂ ਜੀ ਨੇ ਸਮੁੰਦਰੀ ਜਲ ਦੀ ਚੂਲੀ ਭਰੀ, ਚੂਲੀ ਭਰ ਕੇ ਫਿਰ ਹੇਠਾਂ ਸੁੱਟ ਦਿੱਤੀ। ਨਾਲ ਹੀ ਆਖਿਆ, ਸਤ ਕਰਤਾਰ। ਸਮੁੰਦਰ ਪਿੱਛੇ ਹਟਣ ਲੱਗਾ। ਉਸੇ ਤਰ੍ਹਾਂ ਹੌਲੀ-ਹੌਲੀ ਪੁੱਠੀ ਪੈਰੀਂ ਜਿਵੇਂ ਪਿਛਾਂਹ ਨੂੰ ਮੁੜਨ ਲੱਗਾ, ਜਿਵੇਂ ਕੋਈ ਸਧਾਰਨ ਪੁਰਸ਼ ਕਿਸੇ ਦੇਵਤੇ ਜਾਂ ਮਹਾਂਪੁਰਸ਼ ਦੇ ਦਰਸ਼ਨ ਕਰਕੇ ਚਰਨਾਂ ਉੱਤੇ ਮੱਥਾ ਟੇਕ ਕੇ ਪਿੱਛੇ ਮੁੜਦਾ ਹੈ। ਥੋੜ੍ਹੇ ਸਮੇਂ ਵਿੱਚ ਹੀ ਪਾਣੀ ਆਪਣੇ ਅਸਲੀ ਅਸਥਾਨ ਉੱਤੇ ਚਲਿਆ ਗਿਆ। ਇਹ ਕੌਤਕ ਦੇਖ ਕੇ ਭਾਈ ਮਰਦਾਨਾ ਜੀ ਬਹੁਤ ਪ੍ਰਸੰਨ ਹੋਏ ਤੇ ਧੰਨ ਗੁਰੂ ਨਾਨਕ ਜੀ ਸੰਤ ਕਰਤਾਰ ਉਚਾਰਨ ਲੱਗੇ। ਪਿੰਡ ਵਾਸੀ ਉਸ ਟਿਕਾਣੇ ਤੇ ਜਾ ਕੇ ਸਮੁੰਦਰ ਜਲ ਦੀ ਉਡੀਕ ਕਰਨ ਲੱਗੇ। ਉਹ ਉੱਚੇ ਦਰੱਖਤਾਂ ਤੇ ਚੜ੍ਹ ਕੇ ਆਪਣੇ ਘਰਾਂ, ਬਾਗਾਂ ਤੇ ਖੇਤਾਂ ਨੂੰ ਰੁੜ੍ਹਦਿਆਂ ਹੋਇਆ ਦੇਖਣਾ ਚਾਹੁੰਦੇ ਸਨ, ਪਰ ਨਾ ਸਮੁੰਦਰ ਅੱਗੇ ਵਧਿਆ, ਨਾ ਦਰੱਖਤ ਡਿੱਗੇ। ਉਹਨਾਂ ਵਿੱਚੋਂ ਬਹੁਤ ਸਾਰੇ ਮਨਚਲੇ ਗੱਭਰੂ ਛਾਲਾਂ ਮਾਰਦੇ ਹੋਏ ਪਿੰਡ ਵੱਲ ਮੁੜ ਆਏ। ਰਾਹ ਵਿੱਚ ਕੀ ਦੇਖਦੇ ਹਨ, ਸਾਰੀ ਧਰਤੀ ਸੁੱਕੀ ਹੈ, ਪਾਣੀ ਫਿਰੇ ਦਾ ਨਿਸ਼ਾਨ ਨਹੀਂ। ਖੁਸ਼ੀ-ਖੁਸ਼ੀ ਆਪਣੇ ਨਗਰ ਆ ਪਹੁੰਚੇ। ਸਾਰਾ ਨਗਰ ਜਿਉਂ ਦਾ ਤਿਉਂ ਉਸਰਿਆ ਹੋਇਆ ਸੀ। ਉਹਨਾਂ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਉਹ ਨੱਚਦੇ ਤੇ ਗਾਉਂਦੇ ਕੁਝ ਜਵਾਨ ਪਿੱਛੇ ਮੁੜ ਗਏ ਤੇ ਪਰਿਵਾਰਾਂ ਨੂੰ ਨਾਲ ਲੈ ਆਏ। ਨਗਰ ਫਿਰ ਵਸਣ ਲੱਗਾ। ਗੁਰੂ ਜੀ ਉਸੇ ਨਗਰ ਵਿੱਚ ਸਨ। ਸਿਆਣੇ ਪੁਰਸ਼ਾਂ ਨੇ ਵਿਚਾਰ ਕੇ ਆਖਿਆ, ਸਾਡੇ ਪਿੰਡ ਨੂੰ ਰੁੜ੍ਹਨੋਂ ਬਚਾਉਣ ਵਾਲਾ ਇਹ ਮਹਾਂਪੁਰਸ਼ ਹੈ। ਸਾਰੇ ਗੁਰੂ ਜੀ ਕੋਲ ਆਏ। ਸਭ ਨੇ ਚਰਨਾਂ ਉੱਤੇ ਮੱਥਾ ਟੇਕਿਆ। ਮੱਥਾ ਟੇਕਣ ਤੇ ਧੰਨਵਾਦ ਕਰਨ ਪਿੱਛੋਂ ਪਿੰਡ ਦਾ ਮੁਖੀ ਬੋਲਿਆ, ਮਹਾਂਪੁਰਸ਼ੋ, ਆਪ ਨੇ ਸਾਡੇ ਪਿੰਡ ਨੂੰ ਰੁੜ੍ਹਨੋਂ ਬਚਾਇਆ ਹੈ। ਅਸਾਡੇ ਭਾਅ ਦੇ ਆਪ ਰੱਬ ਜੇ। ਅਸਾਡੀ ਇੱਛਾ ਹੈ ਕਿ ਅਸੀਂ ਆਪ ਦੇ ਹਜ਼ੂਰ ਜਾਨਵਰਾਂ ਦੀ ਬਲੀ ਦੇਈਏ, ਨਾਚ ਤੇ ਗਾਣਾ ਕਰੀਏ, ਜਿਵੇਂ ਅਸਾਡੇ ਦੇਸ਼ ਦਾ ਰਿਵਾਜ ਹੈ। ਆਪ ਭਗਵਾਨ ਜੀ। ਗੁਰੂ ਜੀ ਨੇ ਬਚਨ ਕੀਤਾ, ਜੀਵ ਹੱਤਿਆ ਕਰਨ ਦੀ ਲੋੜ ਨਹੀਂ, ਨਾ ਨਾਚ ਤੇ ਨਾ ਗਾਣੇ ਦੀ ਲੋੜ ਹੈ। ਬਸ ਇਹ ਕਰੋ, ਪਿੰਡ ਦੇ ਉਸ ਪਾਸੇ ਜਿੱਧਰ ਸਮੁੰਦਰ ਹੈ, ਇਹ ਧਰਮਸ਼ਾਲਾ ਬਣਵਾਓ। ਉਸ ਧਰਮਸ਼ਾਲਾ ਵਿੱਚ ਆਏ ਗਏ ਨੂੰ ਰੋਟੀ ਮਿਲੇ। ਸਵੇਰੇ ਤੇ ਸ਼ਾਮ ਨੂੰ ਇਕੱਠੇ ਬੈਠ ਕੇ ਪ੍ਰਮਾਤਮਾ ਦੇ ਨਾਮ ਦਾ ਸਿਮਰਨ ਕਰਿਆ ਕਰੋ। ਕਿਸੇ ਦਾ ਬੁਰਾ ਨਾ ਕਰਨਾ, ਕਿਰਤ ਕਰਦੇ ਹੋਏ ਉਸ ਕਾਦਰ ਨੂੰ ਚੇਤੇ ਰੱਖਣਾ ਜਿਸ ਨੇ ਜਗਤ ਬਣਾਇਆ ਹੈ। ਗੁਰੂ ਜੀ ਦੇ ਉਪਦੇਸ਼ ਨੂੰ ਮੰਨ ਕੇ ਉਹਨਾਂ ਧਰਮਸ਼ਾਲਾ ਬਣਾਈ ਤੇ ਕੀਰਤਨ ਕਰਨ ਲੱਗੇ, ਜਿਸ ਦੇ ਕਾਰਨ ਮੁੜ ਕੇ ਕਦੀ ਉਹਨਾਂ ਦੇ ਨਗਰ ਨੂੰ ਸਮੁੰਦਰ ਦਾ ਡਰ ਨਾ ਭਾਸਿਆ। ਸੁੱਖ ਨਾਲ ਵਸਣ ਲੱਗੇ। ਨੇੜੇ ਦੇ ਸਾਰੇ ਨਗਰਾਂ ਵਿੱਚ ਗੁਰੂ ਜੀ ਦਾ ਜਸ ਖਿੱਲਰ ਗਿਆ। ਕੱਛ ਖਾੜੀ ਦੇ ਅੰਦਰ ਮੰਦਰਾ ਇੱਕ ਸ਼ਹਿਰ ਹੈ। ਇਸੇ ਇਲਾਕੇ ਵਿੱਚ ਕਾਂਦਲਾ ਨਾਮ ਦੀ ਬੰਦਰਗਾਹ ਬਣਾਈ ਜਾ ਰਹੀ ਹੈ। ਮੰਦਰਾ ਦੇ ਅੱਠ ਕੋਹ ਦੱਖਣ ਵਿੱਚ ਇੱਕ ਨਗਰ ਹਾਰੂਪੁਰ ਸੀ। ਮੰਦਰਾ ਵੱਲ ਜਾਂਦੇ ਹੋਏ ਦੀਨ ਦਿਆਲ ਕਿਰਪਾ ਦੇ ਸਾਗਰ ਗੁਰੂ ਜੀ ਜਦੋਂ ਹਾਰਪੁਰ ਪਹੁੰਚੇ ਤਾਂ ਉੱਥੇ ਵੀ ਲੋਕਾਂ ਨੂੰ ਭੈਭੀਤ ਹੋਇਆ ਹੋਇਆ ਦੇਖ ਸਾਰਿਆਂ ਦੇ ਚਿਹਰਿਆਂ ਦੇ ਰੰਗ ਉੱਡੇ ਹੋਏ ਸਨ। ਉਹਨਾਂ ਨੂੰ ਖਾਣਾ ਪੀਣਾ ਨਹੀਂ ਸੀ ਸੁੱਝਦਾ। ਗੁਰੂ ਜੀ ਨੇ ਉਹਨਾਂ ਦੇ ਦੁੱਖ ਦਾ ਕਾਰਨ ਪੁੱਛਿਆ ਤਾਂ ਉਹਨਾਂ ਦਾ ਮੁਖੀ ਬੋਲਿਆ, ਹੇ ਮਹਾਂਪੁਰਖੋ, ਹੋਰ ਤਾਂ ਅਸੀਂ ਸਭ ਤਰ੍ਹਾਂ ਰਾਜੀ ਹਾਂ, ਪਰ ਸਾਨੂੰ ਇੱਕ ਬੜਾ ਕਲੇਸ਼ ਹੁੰਦਾ ਹੈ। ਛੇ ਮਹੀਨਿਆਂ ਪਿੱਛੋਂ ਅਸੀਂ ਸਭ ਆਦਮੀ ਪਰਿਵਾਰ ਸਹਿਤ ਅਸਾਬ ਲੱਦ ਕੇ ਹੋਰ ਥਾਂ ਚਲੇ ਜਾਂਦੇ ਹਾਂ, ਕਿਉਂਕਿ ਇੱਥੇ ਸਾਡੇ ਘਰਾਂ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਉਸ ਅਗਨੀ ਦੇ ਭੈ ਕਰਕੇ ਹੋਰ ਅਸਥਾਨ ਗੁਜ਼ਾਰਾ ਜਾਏ ਕਰਦੇ ਹਾਂ। ਮਹਾਰਾਜ ਜੀ, ਅਸੀਂ ਹੁਣ ਤਿਆਰ ਹਾਂ ਜੀ, ਆਪ ਵੀ ਸਾਡੇ ਨਾਲ ਹੀ ਚੱਲੋ। ਗੁਰੂ ਜੀ ਨੇ ਸਵਾਲ ਕਰਕੇ ਪੁੱਛਿਆ, ਅੱਗ ਕਿਉਂ ਲੱਗ ਜਾਂਦੀ ਹੈ? ਮੁਖੀ ਨੇ ਉੱਤਰ ਦਿੱਤਾ, ਮਹਾਰਾਜ ਜੀ, ਇੱਕ ਦਿਓ ਹੈ, ਦੈਂਤ ਹੈ, ਉਹ ਆਣ ਕਰਕੇ ਅੱਗ ਲਾ ਕੇ ਸਾੜ ਕੇ ਚਲਾ ਜਾਂਦਾ ਹੈ। ਗੁਰੂ ਜੀ ਨੇ ਮੁਸਕਰਾ ਕਰਕੇ ਬਚਨ ਕੀਤਾ, ਡਰੋ ਨਾ, ਸਤਿਨਾਮ ਜਪੋ, ਕਰਤਾਰ ਭਲੀ ਕਰੇਗਾ, ਤੁਹਾਡੇ ਬਾਲ ਬੱਚੇ ਇਸਤਰੀ ਪੁਰਸ਼ ਰਾਜੀ ਰਹਿਣਗੇ, ਆਨੰਦ ਨਾਲ ਵਸੋਗੇ। ਦਿਓ ਤੁਹਾਡਾ ਕੁਛ ਨਹੀਂ ਵਿਗਾੜ ਸਕਦੀ, ਕਰਤਾ ਅੰਗ ਸੰਗ ਸਹਾਈ ਹੋਵੇਗਾ। ਅਸਾਂ ਦੇ ਆਖੇ ਲੱਗੋ, ਕਿਤੇ ਨਾ ਜਾਵੋ। ਗੁਰੂ ਜੀ ਦੇ ਬਚਨ ਸੁਣ ਕੇ, ਗੁਰੂ ਜੀ ਦਾ ਪ੍ਰਭਾਵਸ਼ਾਲੀ ਤੇ ਨੂਰਾਨੀ ਚਿਹਰਾ ਦੇਖ ਕੇ ਨਗਰ ਵਾਸੀਆਂ ਨੂੰ ਹੌਸਲਾ ਹੋਇਆ ਕਿ ਇਹ ਮਹਾਂਪੁਰਸ਼ ਕੋਈ ਕਰਨੀ ਵਾਲਾ ਹੈ, ਉਹਨਾਂ ਨੂੰ ਨੁਕਸਾਨ ਨਹੀਂ ਪਹੁੰਚਣ ਦੇਵੇਗਾ। ਉਹ ਗੁਰੂ ਜੀ ਦੇ ਆਖੇ ਲੱਗੇ। ਉਹਨਾਂ ਨੇ ਲੱਦਿਆ ਤੇ ਬੰਨ੍ਹਿਆ ਹੋਇਆ ਸਾਰਾ ਸਮਾਨ ਖੋਲ੍ਹ ਕੇ ਘਰਾਂ ਵਿੱਚ ਰੱਖ ਦਿੱਤਾ।
ਆਪੋ ਆਪਣੇ ਘਰ ਬੈਠ ਕੇ ਸਤਨਾਮ ਸਤਿ ਕਰਤਾਰ ਦਾ ਜਾਪ ਕਰਨ ਲੱਗੇ। ਮੌਤ ਦਾ ਭੈ ਬੁਰਾ ਹੁੰਦਾ ਹੈ। ਮੌਤ ਤੋਂ ਡਰਦਾ ਹੋਇਆ ਮਨੁੱਖ ਜੋ ਨਹੀਂ ਕਰਨਾ ਉਹ ਕਰਦਾ ਹੈ। ਉਹ ਲੋਕ ਰਾਤ ਦਿਨੇ ਸਤਨਾਮ ਸਤਨਾਮ ਸਿਮਰਦੇ ਹੋਏ ਕਿਰਤ ਕਰਨ ਲੱਗੇ। ਉਹ ਦਿਨ ਆ ਪੁੱਜਾ ਜਿਸ ਦਿਨ ਦੈਂਤ ਨੇ ਅੱਗ ਲਾਉਣੀ ਸੀ। ਲੋਕਾਂ ਨੂੰ ਘਰਾਂ ਵਿੱਚ ਬੈਠੇ ਰਹਿਣ ਦਾ ਹੌਸਲਾ ਨਾ ਪਿਆ। ਉਹ ਘਰ ਛੱਡ ਕੇ ਬਾਲ ਬੁੱਢੇ ਸਭ ਗੁਰੂ ਜੀ ਕੋਲ ਆ ਪਹੁੰਚੇ। ਖੁੱਲ੍ਹਾ ਥਾਂ ਦਰੱਖਤਾਂ ਹੇਠ ਬੈਠ ਗਏ। ਗੁਰੂ ਜੀ ਨੇ ਸਭ ਨੂੰ ਸੰਬੋਧਨ ਕਰਕੇ ਆਖਿਆ, ਕਰਤਾਰ ਨੂੰ ਚੇਤੇ ਕਰੋ, ਦੈਂਤ ਅੰਨ੍ਹਾ ਹੋ ਕੇ ਮਰੇਗਾ। ਮਰਦਾਨੇ ਨੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ। ਗੁਰੂ ਮਹਾਰਾਜ ਜੀ ਨੇ ਸ਼ਬਦ ਗਾਇਆ, ਐ ਜੀ ਜਨਮ ਮਰੈ ਆਵੈ ਫੁਨ ਜਾਵੈ, ਬਿਨ ਗੁਰ ਗਤ ਨਹੀਂ ਕਾਈ। ਗੁਰਮੁਖ ਪ੍ਰਾਣੀ ਨਾਮ ਰਤੇ ਨਾਮੈ ਗਤ ਪਤ ਪਾਈ। ਭਾਈ ਰੇ ਰਾਮ ਨਾਮ ਚਿਤ ਲਾਈ, ਗੁਰ ਪ੍ਰਸਾਦੀ ਹਰ ਪ੍ਰਭ ਜਾਚੈ, ਐਸੀ ਨਾਮ ਵਡਾਈ। ਰਹਾਉ। ਐ ਜੀ ਬਹੁਤ ਭੇਖ ਕਰੇ ਭਿਖਿਆ ਕਉ ਕੇਤੇ, ਉਦਰ ਭਰਨ ਕੈ ਤਾਈ। ਬਿਨ ਹਰ ਭਗਤ ਨਾਹੀ ਸੁਖ ਪ੍ਰਾਣੀ, ਬਿਨ ਗੁਰ ਗਰਭ ਨ ਜਾਈ। ਜਿਸ ਦਾ ਅਰਥ ਹੈ ਜੀਵ ਜਨਮ ਲੈਂਦਾ ਹੈ, ਮੁੜ ਕੇ ਤੁਰ ਜਾਂਦਾ ਹੈ, ਉਹਦੀ ਗਤੀ ਵੀ ਅੱਛੀ ਨਹੀਂ ਹੁੰਦੀ। ਉਹ ਹੀ ਆਦਮੀ ਇੱਜ਼ਤ ਪਾਉਂਦੇ ਹਨ ਜਿਹੜੇ ਗੁਰਮੁਖ ਹਨ, ਜੋ ਵਾਹਿਗੁਰੂ ਨੂੰ ਯਾਦ ਕਰਦੇ ਹਨ। ਸੁਣੋ ਸੱਜਣੋ, ਪਰਮਾਤਮਾ ਕੋਲੋਂ ਨਾਮ ਦੀ ਦਾਤ ਮੰਗੋ। ਜਦੋਂ ਨਾਮ ਦੀ ਦਾਤ ਮੰਗੋਗੇ ਤਾਂ ਉਸ ਦੇ ਹੋ ਜਾਵੋਗੇ, ਤਦੋਂ ਵਡਿਆਈ ਪ੍ਰਾਪਤ ਹੋਵੇਗੀ, ਉਹ ਤੁਸਾਂ ਦੀ ਰਾਖੀ ਕਰੇਗਾ। ਜਗਤ ਦੇ ਵਿੱਚ ਲੋਕ ਪੇਟ ਭਰਨ ਵਾਸਤੇ ਅਨੇਕਾਂ ਪਖੰਡ ਕਰਦੇ ਹਨ। ਕਈ ਜੀਵਾਂ ਨੂੰ ਮਾਰਦੇ ਤੇ ਕਿਸੇ ਦੇ ਘਰ ਸਾੜਦੇ ਤੇ ਜੀਵਾਂ ਨੂੰ ਉਜਾੜਦੇ ਹਨ। ਇਹ ਸਭ ਪਾਪ ਕਰਮ ਪੇਟ ਬਦਲੇ ਹੁੰਦੇ ਹਨ। ਮਨੁੱਖ ਨੂੰ ਚਾਹੀਏ ਪਰਮਾਤਮਾ ਦੀ ਭਗਤੀ ਤੋਂ ਬਿਨਾਂ ਕੁਛ ਨਾ ਮੰਗੇ। ਗੁਰੂ ਦੀ ਸ਼ਰਨ ਆਏ ਬਿਨਾਂ ਹੰਕਾਰ ਨਾਸ਼ ਨਹੀਂ ਹੁੰਦਾ। ਐ ਜੀ ਕਾਲ ਸਦਾ ਸਿਰ ਉੱਪਰ, ਠਾਢੈ ਜਨਮ ਜਨਮ ਵੈਰਾਈ। ਸਾਚੇ ਸ਼ਬਦ ਰਤੇ ਸੇ ਬਾਜੇ, ਸਤਿਗੁਰ ਬੂਝ ਬੁਝਾਈ। ਗੁਰ ਸਰਣਾਈ ਜੋਇ ਨ ਸਕੈ, ਦੂਤ ਨ ਸਕੈ ਸੰਤਾਈ। ਅਵਗਤ ਨਾਥ ਨਿਰੰਜਨ ਰਾਤੇ, ਨਿਰਭਉ ਸਿਉ ਲਿਵ ਲਾਈ। ਐ ਜੀਉ ਨਾਮ ਦਿੜਿਓ ਨਾਮੈ ਲਿਵ ਲਾਇਓ, ਸਤਿਗੁਰੂ ਟੇਕ ਟਿਕਾਈ। ਜੋ ਤਿਸ ਭਾਵੈ ਸੋਈ ਕਰਸੀ, ਕਿਰਤ ਨ ਮੇਟਿਆ ਜਾਈ। ਤਿਸ ਦਾ ਪਰਮਾਰਥ ਹੈ, ਮਨੁੱਖ ਦਾ ਅਟੱਲ ਵੈਰੀ ਕਾਲ ਹੈ, ਜੋ ਜਨਮ ਜਨਮ ਤੋਂ ਮਨੁੱਖ ਦੇ ਸਾਥ ਰਹਿੰਦਾ ਹੈ। ਜਮਦੂਤ ਹਾਜ਼ਰ ਰਹਿੰਦੇ ਹਨ, ਪਰ ਜਿਨ੍ਹਾਂ ਨੂੰ ਗੁਰੂ ਜੀ ਨੇ ਅਕਲ ਦੱਸੀ ਹੈ, ਉਹ ਗੁਰੂ ਜੀ ਦੀ ਸ਼ਰਣੀ ਲੱਗੇ ਹਨ। ਗੁਰੂ ਜੀ ਦੀ ਸ਼ਰਣੀ ਲੱਗਿਆ ਜਮਦੂਤ ਕੁਝ ਨਹੀਂ ਵਿਗਾੜ ਸਕਦੇ। ਮਨੁੱਖ ਉਹਨਾਂ ਹੱਥੋਂ ਕਦੀ ਦੁਖੀ ਨਹੀਂ ਹੁੰਦਾ, ਕਿਉਂਕਿ ਉਹ ਪਰਮਾਤਮਾ ਦੇ ਚਰਨਾਂ ਨਾਲ ਜੋੜੀ ਰੱਖਦੇ ਹਨ। ਲਿਵ ਲਾਉਣ ਵਾਲੇ ਕੋਲ ਜਮ ਨਹੀਂ ਫਟਕਦਾ। ਇਸ ਵਾਸਤੇ ਸਾਰਿਆਂ ਨੂੰ ਚਾਹੀਦਾ ਹੈ ਗੁਰੂ ਸ਼ਬਦ ਨਾਲ ਲਿਵ ਜੋੜੀ ਰੱਖਣ। ਜੋ ਪ੍ਰਮਾਤਮਾ ਚਾਹੁੰਦਾ ਹੈ, ਕਿਰਤ ਮੇਟੀ ਨਹੀਂ ਜਾਂਦੀ, ਪਰ ਪਰਮਾਤਮਾ ਕਦੀ ਮਾੜਾ ਨਹੀਂ ਕਰਦਾ।
ਐ ਜੀ ਭਾਗ ਭਰੇ ਗੁਰ ਦਰਨ ਤੁਮਾਰੀ, ਮੈਂ ਅਵਰ ਨ ਦੂਜੀ ਭਾਈ। ਅਬ ਤਬ ਏਕੋ ਏਕ ਪੁਕਾਰਿਓ, ਆਦਿ ਜੁਗਾਦਿ ਸਖਾਈ। ਐ ਜੀ ਰਾਖਿਓ ਪੈਜ ਨਾਮ ਆਪਣੇ ਕੀ ਤੁਝ ਹੀ ਸਿਉ ਬਣ ਆਈ। ਕਰ ਕਿਰਪਾ ਗੁਰ ਦਰਸ਼ ਦਿਖਾਵਿਓ, ਹਉਮੈ ਸ਼ਬਦ ਜਲਾਈ। ਐ ਜੀ ਕਿਆ ਮੰਗਿਓ ਕਿਛ ਰਹੇ ਨ ਦੀਸੈ, ਇਸ ਜਗ ਮੈਂ ਆਇਆ ਜਾਈ। ਨਾਨਕ ਨਾਮ ਪਦਾਰਥ ਦੀਜੈ ਹਿਰਦੈ ਕੰਠ ਬਣਾਈ। ਜਿਸ ਦਾ ਅਰਥ ਹੈ, ਗੁਰੂ ਜੀ ਸ਼ਰਨ ਆਏ ਮਨੁੱਖਾਂ ਦੇ ਮਨੋਂ ਭਾਵਾਂ ਨੂੰ ਪ੍ਰਗਟ ਕਰਦੇ ਹੋਏ ਆਖਦੇ ਹਨ, ਹੇ ਗੁਰੂ ਜੀ, ਅਸੀਂ ਤੁਸਾਂ ਦੀ ਸ਼ਰਨ ਆਏ ਹਾਂ, ਹੋਰ ਕੋਈ ਆਸਰਾ ਨਹੀਂ। ਬਾਕੀ ਸਾਰੇ ਆਸਰੇ ਛੱਡ ਦਿੱਤੇ ਹਨ, ਹੁਣ ਤਾਂ ਅਸੀਂ ਇੱਕ ਤੂੰ ਹੀ ਤੂੰ ਪੁਕਾਰਦੇ ਹਾਂ। ਇਹੋ ਅਸਾਂ ਦਾ ਰਾਖਾ ਹੈ। ਹੇ ਮਾਲਕ, ਜਦੋਂ ਤੇਰੀ ਸ਼ਰਨ ਆ ਗਏ ਹਾਂ ਤਾਂ ਅਸਾਂ ਦੀ ਜਾਨ ਤੇ ਇੱਜ਼ਤ ਆਪ ਦੇ ਹੱਥ ਹੈ। ਦਇਆ ਕਰਕੇ ਅਸਾਂ ਦਾ ਬਚਾਅ ਕਰੋ, ਅਸਾਂ ਨੂੰ ਦਰਸ਼ਨ ਦੇਵੋ, ਹਉਮੈ ਦਾ ਖਾਤਮਾ ਹੋਵੇ, ਵੈਰੀ ਖਤਮ ਹੋਵੇ। ਹੇ ਪਰਮੇਸ਼ਰ, ਇਹੋ ਦਾਨ ਮੰਗਦੇ ਹਾਂ ਕਿ ਆਪ ਦੇ ਚਰਨਾਂ ਨਾਲ ਪ੍ਰੀਤ ਬਣੀ ਰਹੇ, ਨਾਮ ਸਿਮਰਨ ਦਾ ਪਦਾਰਥ ਬਖਸ਼ੋ, ਉਸ ਨੂੰ ਮੈਂ ਹਿਰਦੇ ਵਿੱਚ ਰੱਖਾਂਗਾ। ਇਹੋ ਇੱਛਾ ਹੈ, ਇਹੋ ਭੁੱਖ ਹੈ। ਗੁਰੂ ਜੀ ਨੇ ਸ਼ਬਦ ਦਾ ਭੋਗ ਪਾਇਆ ਤਾਂ ਉਸੇ ਸਮੇਂ ਕਿ ਦਿਓ ਆਇਆ। ਉਸ ਦਾ ਸਿਰ ਅਸਮਾਨ ਨਾਮ ਤੇ ਪੈਰ ਜ਼ਮੀਨ ਨਾਮ ਹਨ। ਬੜਾ ਵਿਕਰਾਲ ਰੂਪ ਹੈ, ਲੋਹੇ ਜੈਸਾ ਰੰਗ ਤੇ ਹੱਥ ਵਿੱਚ ਅਗਨ ਹੈ। ਉਹਨਾਂ ਲੋਕਾਂ ਵੱਲ ਵੇਖਦਾ ਹੈ ਤੇ ਆਖਦਾ ਹੈ, ਅੱਗੇ ਤਾਂ ਮੇਰੇ ਡਰ ਕਰਕੇ ਨੱਸ ਜਾਂਦੇ ਸਨ, ਅੱਜ ਨਹੀਂ ਨੱਸੇ। ਮੈਂ ਅੱਜ ਇਹਨਾਂ ਨੂੰ ਸਾੜਾਂਗਾ, ਕਿਉਂਕਿ ਇਹਨਾਂ ਨੇ ਮੇਰਾ ਡਰ ਵਿਸਾਰ ਦਿੱਤਾ ਹੈ। ਇਉਂ ਕ੍ਰੋਧਵਾਨ ਹੋ ਕੇ ਕੂਕਦਾ ਤੇ ਲੰਮੀ ਲਾਲ ਜ਼ਬਾਨ ਹੇਠਾਂ ਉੱਤੇ ਫੇਰਦਾ ਹੋਇਆ ਅੱਗੇ ਵਧਿਆ। ਉਸ ਦੀ ਭਿਆਨਕ ਸੂਰਤ ਤੇ ਉਹਦੇ ਹੱਥ ਅੱਗ ਦੇਖ ਕੇ ਸਾਰੇ ਪੁਰਸ਼ ਭੈਭੀਤ ਹੋ ਗਏ। ਕਈਆਂ ਦੀਆਂ ਤਾਂ ਢਾਡਾਂ ਨਿਕਲ ਗਈਆਂ। ਗੁਰੂ ਜੀ ਨੇ ਸਤ ਕਰਤਾਰ ਆਖ ਕੇ ਦੈਂਤ ਵੱਲ ਵੇਖਿਆ। ਗੁਰੂ ਜੀ ਦੇ ਦੇਖਦੇ ਸਾਰਾ ਦੈਂਤ ਅੰਨ੍ਹਾ ਹੋ ਗਿਆ ਤੇ ਉਹਦੇ ਹੱਥ ਵਾਲੀ ਅੱਗ ਬੁਝ ਗਈ। ਅੱਗ ਦੇ ਬੁਝਣ ਨਾਲ ਦਿਓ ਕੰਬਣ ਲੱਗ ਪਿਆ, ਜਿਵੇਂ ਉਸ ਦੇ ਤਨ ਦੀ ਸਾਰੀ ਸ਼ਕਤੀ ਗੁਰੂ ਜੀ ਨੇ ਖਿੱਚ ਲਈ ਸੀ। ਕੰਬਦਾ ਕੰਬਦਾ ਉਹ ਬੈਠਣ ਲੱਗਾ, ਉਸ ਕੋਲੋਂ ਬੈਠਿਆ ਨਾ ਗਿਆ। ਉਹਦੀ ਇੱਕ ਲੱਤ ਟੁੱਟ ਗਈ, ਉਹ ਡਿੱਗ ਪਿਆ, ਪਰ ਉਸ ਦੀ ਜਾਨ ਨਾ ਨਿਕਲੀ। ਗੁਰੂ ਜੀ ਉੱਠ ਕੇ ਉਸ ਦੇ ਕੋਲ ਗਏ। ਦਿਓ ਨੇ ਡੰਡਿਆ ਕੇ ਗੁਰੂ ਜੀ ਦੇ ਚਰਨ ਫੜ ਲਏ ਤੇ ਖਿਮਾ ਮੰਗੀ। ਉਸ ਨੇ ਬੇਨਤੀ ਕੀਤੀ ਕਿ ਰੂਹ ਦੀ ਕਲਿਆਣ ਹੋਵੇ, ਹੁਣ ਉਹ ਪਾਪ ਕਰਮ ਕਰਨ ਵਾਲੇ ਸਰੀਰ ਵਿੱਚ ਜਨਮ ਨਾ ਲਵੇ। ਗੁਰੂ ਜੀ ਨੇ ਉਸ ਦੀ ਕਲਿਆਣ ਕੀਤੀ, ਉਹ ਮਰ ਗਿਆ।
ਰੂਹ ਉੱਡ ਕੇ ਬੈਕੁੰਠ ਨੂੰ ਚਲੀ ਗਈ। ਸਾਰੇ ਨਗਰ ਵਾਸੀ ਗੁਰੂ ਜੀ ਦੇ ਸਿੱਖ ਬਣ ਗਏ। ਧਰਮਸ਼ਾਲਾ ਬਣਾ ਕੇ ਸਤ ਕਰਤਾਰ ਦਾ ਸਿਮਰਨ ਕਰਨ ਲੱਗੇ। ਧੰਨ ਸਤਿਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਿਓ ਦਾ ਭੈ ਸਦਾ ਵਾਸਤੇ ਦੂਰ ਕੀਤਾ, ਲੋਕ ਸੁਖੀ ਤੇ ਪਰਲੋਕ ਸੁਹੇਲੇ ਹੋਏ। ਉਹ ਨਗਰ ਵਾਸੀ ਵਸਣ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।